ਭਾਜੀ, ਕੀ ਨਾਂ ਆਪਣਾ ਜੀ?
ਮੇਰਾ ਨਾਮ ਹਰਮੇਲ ਸਿੰਘ, ਪਿੰਡ ਮੇਰਾ ਸ਼ੋਕਰ।
ਤੇ ਅੱਜ ਅੱਜ ਜਿਹੜਾ ਤੁਸੀਂ ਪਟਵਾਰੀ ਫੜਾਇਆ, ਕੀ ਕੀ ਇਹਦਾ ਨਾਂ ਸੀ ਤੇ ਕੀ ਗੱਲ ਹੋਈ ਸੀ?
ਇਹ- ਇਹ ਮੇਰਾ ਛੋਟਾ ਵੀਰ ਆ ਪ੍ਰਦੀਪ।
ਜੀ।
ਤੇ ਇਹ ਬੰਦੇ ਦੀ ਡੈਡੀ ਦੀ ਡੈਥ ਹੋ ਗਈ ਸੀ ਡੇਢ ਕੁ ਮਹੀਨਾ ਪਹਿਲਾਂ। ਉਹ ਇੰਤਕਾਲ ਲਈ ਡੇ- ਇਹ ਦੋ ਮਰਲੇ ਦਾ ਇੰਤਕਾਲ ਚੜਾਉਣਾ ਸੀਗਾ ਸੱਤਾਂ ਦਿਨਾਂ, ਕੁਛ ਸਰਸਾਈਆਂ ਹੀ ਆਂਦੀਆਂ ਇਹਦੇ ਨਾਲ।
ਜੀ।
ਉਹਨੇ ਦੀ ਜਗ੍ਹਾ ਵੀ ਨਹੀਂ ਹੋਣੀ ਮੇਰੇ ਹਿਸਾਬ ਨਾਲ ਜਿੰਨੇ ਇਹ ਛੇ ਹਜ਼ਾਰ ਦੀ ਡਿਮਾਂਡ ਕਰ ਰਿਹਾ ਸੀਗਾ, ਤੇ ਬਾਅਦ ਦੇ ਵਿੱਚ ਹੌਲੀ ਹੌਲੀ ਲੈਸ ਕਹਿ ਰਿਹਾ। ਉਹਦੀ ਵੀਡੀਓ ਬਣੀ ਸਾਰੀ ਆਪਣੇ ਕੋਲ ਆ।
ਜੀ।
ਫਿਰ ਪੰਜ ਹਜ਼ਾਰ ਰੁਪਏ ਤੇ ਆ ਗਿਆ ਨਾ। ਪੰਜਾਂ ਦੇ ਵਿੱਚ ਦੋ ਹਜ਼ਾਰ ਇੱਕ ਕਿਸ਼ਤ ਦੇਤੀ, ਤਿੰਨ ਹਜ਼ਾਰ ਵਿਪਨ ਜੀ ਦੇ ਜੋ ਸਹਾਇਕ ਨੇ ਅੱਜ ਕਿਸ਼ਤ ਲਈ ਆ, ਤੇ ਹੁਣ ਵਿਪਨ ਜੀ ਫਰਾਰ ਦੱਸੇ ਜਾ ਰਹੇ ਆ, ਤੇ ਉਹਨਾਂ ਦਾ ਸਹਾਇਕ ਨੂੰ ਜਿੱਦਾਂ ਜੋ ਵੀ ਕਹਿ ਲਓ, ਤੇ ਉਹਨਾਂ ਨੂੰ ਵਿਜੀਲੈਂਸ ਲੈ ਚੁੱਕ ਜਾ ਚੁੱਕੀ ਆ। ਤੇ ਬਾਕੀ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ
ਕਦੋਂ ਕਦੋਂ ਪੈਸੇ ਦਿੱਤੇ ਸੀ ਤੁਸੀਂ ਇਹਨਾਂ ਨੂੰ ਜੀ?
ਇਹਨਾਂ ਨੂੰ ਆਪਾਂ ਪਰਸੋਂ ਦੋ ਹਜ਼ਾਰ ਰੁਪਈਆ ਦਿੱਤਾ, ਅੱਜ ਤਿੰਨ ਹਜ਼ਾਰ ਰੁਪਈਆ ਰੰਗੇ ਹੱਥੀ ਉਹਦੇ ਹੱਥ ਉੱਥੇ ਜੋ ਵੀ ਸਾਰਾ ਕੁਝ ਕਰਾ ਲਿਆ ਉਹਦਾ, ਧਵਾ ਲਿਆ।
ਜੀ।
ਤੇ ਰੰਗੇ ਹੱਥੀ ਆ ਸਾਰਾ ਕੁਝ ਇਹ। ਤੇ ਜਾਣੀ ਬਾਕੀ ਆਪਣੇ ਅਫਸਰ ਦੱਸਣਗੇ। ਮੈਂ ਤਾਂ ਇਹ ਚਾਹੁੰਦਾ ਆ, ਮੈਂ ਅੱਗੇ ਵੀ ਦੋ ਤਿੰਨ ਅਫਸਰਾਂ ਦੇ ਜਾਣੀ ਕਿ ਜੁਆਇਨ ਕਰਾਏ ਆ, ਠੀਕ ਨਹੀਂ? ਇੱਕ ਕਾਨੂੰਗੋ ਸਾਹਿਬ ਸੀ, ਇੱਕ ਹੋਰ ਸੀ ਕੋਈ, ਚਲੋ ਦੱਸਾਂਗੇ ਫ੍ਰੀ ਟਾਈਮ। ਤੇ ਇਹਨਾਂ ਦੇ ਮੈਂ ਜਾਣੀ ਕਿ ਖਹਿੜੇ ਪਿਆ ਆ।
ਜੀ।
ਜਿੰਨੇ ਇਹ ਜਿਹੜੀ ਰਿਸ਼ਵਤਖੋਰ ਅਫਸਰ ਆ ਨਾ, ਉਹ ਕੋਈ ਵੀ ਰੈਂਕ ਦਾ ਹੋਵੇ, ਮੈਨੂੰ ਕੋਈ ਆ ਕੇ ਦੱਸੇ ਤੇ ਮੈਂ ਪੂਰੀ ਬਾਂਹ ਲਾਵਾਂਗਾ।
ਜੀ।
ਹਰ ਤਰ੍ਹਾਂ ਮਦਦ ਕਰਾਂਗਾ, ਪਰ ਜਿਹੜਾ ਰਿਸ਼ਵਤਖੋਰ ਆ, ਹੋਰ ਨਹੀਂ ਅਫ- ਅਫਸਰ ਨੂੰ ਕਿਸੇ ਨੂੰ ਗਲਤ ਕਹਿੰਦੇ, ਜਿਹੜਾ ਰਿਸ਼ਵਤਖੋਰ ਬੰਦਾ ਆ ਉਹਨੂੰ ਟੰਗੋ, ਪੈ ਜਾਓ ਹੱਥ ਧੋ ਕੇ ਮਗਰ ਉਹਨਾਂ ਦੇ। ਇਹ ਨਹੀਂ ਤਦੇ ਹੀ ਹਟਣਾ ਆ। ਇਹ ਤਨਖਾਹਾਂ ਨਾਲ ਨਹੀਂ ਰੱਜਦੇ, ਨੱਬੇ ਨੱਬੇ ਹਜ਼ਾਰ ਤਨਖਾਹ ਲੈਂਦੇ ਆ ਇਹ।
ਹਾਂਜੀ।
ਉਹਨਾਂ ਨਾਲ ਨਹੀਂ ਰਜਾ ਆਂਦਾ ਇਹਨਾਂ ਨੂੰ। ਤੇ ਬਾਕੀ ਆਪਾਂ ਡਟੇ ਹੋਆ।
ਤੁਹਾਨੂੰ ਕੀ ਲੱਗਦਾ, ਇੱਥੇ ਬਿਨਾਂ ਕੰਮ ਤੋਂ, ਯਾਨੀ ਕਿ ਅ, ਬਿਨਾਂ ਰਿਸ਼ਵਤ ਦਿੱਤੇ ਹੋਏ ਕੰਮ ਨਹੀਂ ਹੁੰਦਾ ਇੱਥੇ?
ਨਹੀਂ ਹੁੰਦਾ, ਨਹੀਂ ਹੁੰਦਾ, ਨਹੀਂ ਹੁੰਦਾ।
ਹਰ ਕੰਮ ਦੇ ਪੈਸੇ ਲੱਗਦੇ ਆ ਜੀ?
ਹਰ ਕੰਮ ਦੇ ਇਹਨਾਂ ਨੇ ਪੈਸੇ, ਇਹਨਾਂ ਦੇ ਮੂੰਹ ਪੈ ਗਏ ਲੋਕ। ਆਪਾਂ ਜਨਤਾ ਨੇ ਨਾ ਇਹਨਾਂ ਨੂੰ ਦੇ ਦੇ ਕੇ ਚਮਲਾ ਲਿਆ।
ਜੀ।
ਕੁਝ ਲੋਕ ਆ ਜਿਹੜੇ ਆਪਾਂ ਕਹਿੰਦੇ ਵੀ ਜਲਦੀ ਇਹਨਾਂ ਕੋਲ ਪੈਸੇ ਦੇ ਕੇ ਕੰਮ ਕਰਾ ਲਓ, ਪਰ ਆਪਾਂ ਤਾਂ ਇਹੀ ਗੱਲ ਕਹਿੰਦੇ ਆ ਵੀਰ ਜੀ, ਇਹਨਾਂ ਦਾ ਡਟ ਕੇ ਵਿਰੋਧ ਕਰੋ।
ਆ ਜਿਹੜੀ ਵਿਜੀਲੈਂਸ ਨੇ ਕਾਰਵਾਈ ਕੀਤੀ ਆ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ ਜੀ?
ਬਹੁਤ ਵਧੀਆ ਕਾਰਵਾਈ ਕੀਤੀ ਹੈ ਜੀ।
ਇੱਥੇ ਹੋਣੀ ਚਾਹੀਦੀ ਹੈ?
ਇੱਦਾਂ ਹੀ ਹੋਣੀ ਚਾਹੀਦੀ ਹੈ, ਜਿਹੜਾ ਆਉਂਦਾ ਨਾ ਉਹਨੂੰ ਡੰਗ ਦਿਓ।
ਠੀਕ ਹੈ ਜੀ।
ਛੱਡੋ ਨਾ।
ਠੀਕ ਹੈ ਜੀ।
ਠੀਕ ਹੈ।